ਹੁਣ ਤੇ ਆਟਾ ਦਾਲ ਵੈਸੇ ਘਰੋਂ ਘਰੀ ਆ ਜਾਣਾ, ਤੁਹਾਡੇ ਡੀਪੂ ਤੇ ਖਲੋਣ ਦੀ ਲੋੜ ਨਹੀਂ। 10 ਸਾਲਾਂ ਨੂੰ ਸੱਦ ਲਿਓ, ਇਸ ਦੇਸ਼ ਦੀ ਸਭ ਤੋਂ ਨਿਕੰਮੀ ਕੌਮ ਅਸੀਂ ਹੋਵਾਂਗੇ। ਵੇਖਿਓ, ਕੰਮ ਕਰਨਾ ਅਸੀਂ ਛੱਡ ਦੇਣਾ। ਜਦੋਂ ਆਟਾ ਦਾਲ ਫ੍ਰੀ ਮਿਲਣ ਡਿਆ, ਸਾਨੂੰ ਕੀ ਲੋੜ ਹੈ ਕੰਮ ਕਰਨ ਦੀ? ਜਿਹੜੀਆਂ ਕੌਮਾਂ ਨੂੰ ਸਿਫਰ ਕਰਨਾ ਹੈ ਨਾ ਸਮਾਜ ਅੰਦਰ, ਮੈਂ ਤਿੰਨ ਉਦਾਹਰਨਾਂ ਤੁਹਾਡੇ ਸਾਹਮਣੇ ਦੇ ਦੇਣਾ। ਤੁਹਾਡੇ 'ਚ ਜਿਹੜੇ ਅਮਰੀਕਾ ਗਏ ਆ, ਕੈਨੇਡਾ ਗਏ ਆ, ਜਿਹੜੇ ਅਮਰੀਕਾ ਕੈਨੇਡਾ ਅਸੀਂ ਹੁਣ ਜਾ ਕੇ ਬੈਠੇ ਆ ਨਾ, ਅਸੀਂ ਅਮਰੀਕਾ ਵਾਲੇ ਥੋੜਾ ਵਾਂ। ਅਮਰੀਕਾ ਦੇ ਜਿਹੜੇ ਅਸਲੀ ਅਮਰੀਕਨ, ਉਹਨਾਂ ਨੂੰ ਕਹਿੰਦੇ ਰੈੱਡ ਇੰਡੀਅਨ। ਨਾਂ ਸੁਣਿਆ ਹੈ? ਰੈੱਡ ਇੰਡੀਅਨ ਲੋਕਾਂ ਨੂੰ ਸ਼ਰਾਬ ਵੀ ਫ੍ਰੀ ਆ, ਮੀਟ ਫ੍ਰੀ ਆ, ਘਰ ਦਾ ਸਾਜੋ ਸਮਾਨ ਫ੍ਰੀ ਆ, ਨਸ਼ਾ ਪੱਤਾ ਫ੍ਰੀ ਆ, ਵੀ ਚੁੱਪ ਕਰਕੇ ਤੇ ਬੈਠੇ ਰਹੋ। ਦੂਜੀਆਂ ਕੌਮਾਂ ਵੱਧ ਗਿਣਤੀ ਹੋ ਗਈਆਂ, ਉਹ ਆਪੇ ਹੀ ਘਟ ਗਏ। ਦੂਜੀ ਉਦਾਹਰਣ ਲੈਣੀ ਤੇ ਤੁਸੀਂ ਆਸਟ੍ਰੇਲੀਆ ਚਲੇ ਜਾਓ। ਜਿਹੜੇ ਤੁਹਾਡੇ ਚੋਂ ਆਸਟ੍ਰੇਲੀਆ ਗਏ, ਤੁਹਾਡੇ ਬਾਲ ਬੱਚੇ ਗਏ, ਕਦੀ ਪੁੱਛਿਓ ਫੋਨ ਕਰਕੇ। ਜਿਹੜੇ ਆਸਟ੍ਰੇਲੀਆ ਹੁਣ ਜਾ ਕੇ ਬੈਠੇ ਆ, ਉਹ ਤੁਹਾਡੇ ਸਾਡੇ ਵਰਗੇ ਆ, ਉਹ ਆਸਟ੍ਰੇਲੀਆ ਦੇ ਅਸਲੀ ਵਸਨੀਕ ਨਹੀਂ ਜੇ ਹੈਗੇ। ਜਿਹੜੇ ਆਸਟ੍ਰੇਲੀਆ ਦੇ ਅਸਲੀ ਵਸਨੀਕ ਆ, ਉਹਨਾਂ ਨੂੰ ਦਾਰੂ ਫ੍ਰੀ ਆ, ਨਸ਼ਾ ਪੱਤਾ ਫ੍ਰੀ ਆ, ਘਰ ਦਾ ਸਾਜੋ ਸਮਾਨ ਫ੍ਰੀ ਆ। ਉਹ ਚੁੱਪ ਕਰਕੇ ਆਪਣਾ ਟਾਈਮ ਪਾਸ ਕਰਨ ਡਏ। ਉਹ ਘੱਟ ਗਿਣਤੀ ਹੋ ਗਏ, ਦੂਜੇ ਬਦੋ ਬਦੀ ਆ ਕੇ ਉਹਨਾਂ ਦਾ ਸਾਰਾ ਕੁਝ ਮੱਲ ਕੇ ਬਹਿ ਗਏ। ਤੀਜੀ ਉਦਾਹਰਨ, ਤੁਹਾਨੂੰ ਸਕਾਟਲੈਂਡ ਜਾਣ ਦਾ ਮੌਕਾ ਮਿਲੇ, ਸਕਾਟਿਸ਼ ਲੋਕ ਜਿਹੜੇ ਅਸਲੀ ਵਸਨੀਕ ਆ, ਉਹਨਾਂ ਨੂੰ ਫ੍ਰੀ ਦੀਆਂ ਚੀਜ਼ਾਂ ਦੇ ਦੇ ਕੇ ਅਗਲਿਆਂ ਨੇ ਜ਼ੀਰੋ ਕਰ ਦਿੱਤਾ ਤੇ ਦੂਜਿਆਂ ਨੇ ਆ ਕੇ ਰਾਜ ਕਰ ਲਿਆ। ਮੇਰੇ ਹਿਸਾਬ ਦੇ ਨਾਲ ਅਗਲਾ ਨੰਬਰ ਸਾਡਾ ਲੱਗਣ ਵਾਲਾ ਹੈ। ਯੂਪੀ ਬਿਹਾਰ ਦਾ ਭਈਆ ਤੁਹਾਡੇ ਤੇ ਕਾਬਜ ਹੋਊਗਾ, ਤੁਸੀਂ ਫ੍ਰੀ ਫੰਡ ਦੀਆਂ ਚੀਜ਼ਾਂ ਖਾ ਖਾ ਕੇ ਤੇ ਜ਼ੀਰੋ ਹੋ ਜਾਣਾ। ਅਸੀਂ ਆਹਨੇ ਇੱਥੇ ਹੈ ਕੱਖ ਨਹੀਂ। ਪੰਜਾਬ ਦੇ ਸਭ ਤੋਂ ਪੌਸ਼ ਏਰੀਏ ਵਿੱਚ ਭਈਆਂ ਨੇ ਕੋਠੀਆਂ ਪਾਈਆਂ ਗੋਲ ਗੱਪੇ ਵੇਚ ਵੇਚ ਕੇ। ਸਭ ਤੋਂ ਪੌਸ਼ ਤੇ ਮਹਿੰਗੇ, ਅੰਮ੍ਰਿਤਸਰ ਚਲੇ ਜਾਓ, ਉੱਥੇ ਗਿਆਨੀ ਜੀ ਬੈਠੇ ਆ, ਸਭ ਤੋਂ ਮਹਿੰਗਾ ਏਰੀਆ ਤੇ ਰਣਜੀਤ ਐਵੀਨਿਊ ਹੀ ਆ ਨਾ। ਰਣਜੀਤ ਐਵੀਨਿਊ 'ਚ ਘੁੰਮ ਕੇ ਵੇਖ ਲਿਓ, ਤੁਹਾਨੂੰ ਗੋਲ ਗੱਪੇ ਲਾਉਣ ਵਾਲਿਆਂ ਦੀਆਂ ਰੇਹੜੀਆਂ ਮਿਲ ਜਾਣਗੀਆਂ। ਅਸੀਂ ਉਹਨਾਂ ਨੂੰ ਮਾੜਾ ਕਿਉਂ ਕਹੀਏ? ਉਹ ਭਾਈ ਮਿਹਨਤ ਕਰਦੇ, ਇੱਥੇ ਆ ਕੇ ਸਾਰਾ ਸਾਰਾ ਟੱਬਰ ਮਰਨ ਡਏ ਆ। ਤੇ ਸਾਡੇ ਕੀ ਆ? ਸਿਰ ਤੇ ਚਿੱਟੀ ਚੁੰਨੀ ਲੈ ਕੇ ਬੀਬੀ ਮਾਂ ਸਾਡੀ ਡੀਪੂ ਦੇ ਅੱਗੇ ਕਣਕ ਲੈਣ ਨੂੰ ਖਲੋਤੀ ਆ ਤੇ ਮੁੰਡੇ ਬੋਦਿਆਂ ਨੂੰ ਜੈਲ ਲਾ ਕੇ ਤੇ ਬੁਲਟ ਦੇ ਪਟਾਕੇ ਮਰਾਉਣ ਡਏ ਗਲੀਆਂ 'ਚ। ਲੱਖ ਲਾਹਨਤ ਸਾਡੇ ਤੇ। ਤਰੀਕਾ ਆ ਗਿਆ ਨਾ ਅਗਲਿਆਂ ਨੂੰ ਜ਼ੀਰੋ ਕਰਨ ਦਾ। ਚਿੱਟੀਆਂ ਦਾੜ੍ਹੀਆਂ ਵਾਲੇ ਬਾਪੂ ਫ੍ਰੀ ਦੀ ਕਣਕ ਲੱਭਣ ਡਏ ਆ ਤੇ ਮੁੰਡੇ ਜੈਲ ਲਾ ਕੇ ਤੇ ਜਾਂ ਚਿੱਟਾ ਪੀਣ ਡਏ ਆ ਤੇ ਜਾਂ ਤੁਹਾਨੂੰ ਪਤਾ ਹੀ ਹੈ ਕੀ ਕਰਦੇ ਫਿਰਦੇ। ਅਸੀਂ ਇਹ ਨੁਕਸਾਨਦੇਹ ਸੀ ਸਾਡੇ ਵਾਸਤੇ। ਅੱਜ ਤੋਂ 5, 7, 2030 ਤੋਂ ਬਾਅਦ ਵੈਸੇ ਦੁਨੀਆ ਦੀ ਇਕਨੋਮੀ ਤੇ ਬੜਾ ਵੱਡਾ ਫਰਕ ਪੈਣਾ ਵਾ। ਪੰਜਾਬ ਦੁਨੀਆ ਦੀ ਸਭ ਤੋਂ ਪੌਸ਼ ਜ਼ਮੀਨ ਬਣਨ ਵਾਲੀ ਆ, ਜਿੱਥੇ ਮਰਜ਼ੀ ਲਿਖ ਕੇ ਲੈ ਲਓ, ਪਰ ਤੁਹਾਡੇ ਪੱਲੇ ਕੱਖ ਨਹੀਂ ਹੋਣਾ, ਕਿਉਂਕਿ ਤੁਸੀਂ ਜ਼ਮੀਨਾਂ ਵੀ ਵੇਚ ਦੇਣੀਆਂ ਵਾ। ਇੱਕ ਪੀੜ੍ਹੀ ਖਾੜਕੂ ਕਹਿ ਕੇ ਮਰਵਾ ਲਈ ਆ, ਇੱਕ ਪੀੜ੍ਹੀ ਜਹਾਜ਼ਾਂ ਤੇ ਚਾੜ੍ਹ ਲਈ ਆ, ਇੱਕ ਪੀੜ੍ਹੀ ਤੁਸੀਂ ਚਿੱਟਾ ਪਿਆ ਪਿਆ ਕੇ ਮਾਰ ਲਈ ਆ। ਅਗਲੇ ਰਾਜ ਕਰਨ ਨੂੰ ਚੜ੍ਹੇ ਆਉਂਦੇ ਆ ਤੁਹਾਡੇ ਉੱਤੇ। ਨਾ ਬਚੇ, ਨਾ ਸਾਂਭਿਆ ਆਪਣਾ ਵਿਰਸਾ, ਨਾ ਸਾਂਭੀ ਆਪਣੀ ਮਿੱਟੀ, ਨਾ ਸਾਂਭੀਆਂ ਆਪਣੀਆਂ ਜ਼ਮੀਨਾਂ, ਤੇ ਸ਼ਾਇਦ ਇਹਨਾਂ ਦੇ ਹੋਟਲਾਂ ਵਿੱਚ ਸਾਨੂੰ ਕੋਈ ਦਿਹਾੜੀਦਾਰ ਵੀ ਨਹੀਂ ਰੱਖੂਗਾ ਮੁੜ ਕੇ। ਪਛਤਾਓਗੇ ਪੰਜਾਬੀ।
ਕੌਮ ਦਾ ਸਰਮਾਇਆ ਹੋ ਜਾਂਦੀ ਉਹਦੀ ਜ਼ਮੀਨ। ਤੇ ਸਾਡੇ ਦਿਮਾਗ 'ਚ ਗੱਲ ਕੀ ਪਾ ਦਿੱਤੀ, ਪੰਜਾਬ 'ਚ ਕੱਖ ਨਹੀਂ ਹੈਗਾ। ਅਸੀਂ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਕੇ ਨਹੀਂ ਹੋਏ। ਬਾਬਾ ਬੰਦਾ ਸਿੰਘ ਬਹਾਦਰ ਨੇ 3.75 ਸਾਲ ਦਾ ਪੁੱਤ ਸ਼ਹੀਦ ਕਰਾ ਕੇ ਸਾਨੂੰ ਜ਼ਿਮੀਂਦਾਰਾਂ ਨੂੰ ਜ਼ਿਮੀਂਦਾਰ ਬਣਾਇਆ ਸੀ, ਜ਼ਮੀਨਾਂ ਦੇ ਕੇ ਸਾਨੂੰ ਬਣਾਇਆ। ਇੱਕ ਬੇਨਤੀ ਆ, ਜੰਮ ਜੰਮ ਜਾਓ ਬਾਹਰਲੇ ਦੇਸ਼ਾਂ 'ਚ। ਇੱਥੋਂ ਦੀ ਸਾਡੀ ਉਹ ਵੀਡੀਓ ਵਾਇਰਲ ਹੋਈ ਆ, ਕਲਾਰ ਪਿੰਡ ਆ, ਉੱਥੇ ਮੈਂ ਸਟੇਜ ਦੇ ਉੱਤੇ ਬੋਲ ਬੈਠਾ, ਗੱਲ ਤੇ ਸੁਭਾਈ ਨਿਕਲੀ ਤੇ ਅਸੀਂ ਦੁਆਬੇ ਵਿੱਚ ਦੀਵਾਨ ਲਾਉਣ ਆ ਜਾਈਏ ਨਾ, ਤੇ 70-70 ਲੱਖ ਦੀਆਂ ਕੋਠੀਆਂ 'ਚੋਂ ਭਈਏ ਨਿਕਲਦੇ ਆ। ਉਹ ਪੁੱਛਦੇ, ਅਰੇ ਸਰਦਾਰ ਜੀ ਕਿੱਧਰ ਜਾਓਗੇ? ਪਿੰਡ ਦੁਆਬੇ ਦੇ ਪਿੰਡਾਂ 'ਚੋਂ ਪੰਜਾਬੀ ਬੰਦਾ ਨਹੀਂ ਰਾਹ ਪੁੱਛਣ ਨੂੰ ਲੱਭਦਾ ਸਾਨੂੰ। ਤੁਸੀਂ ਉੱਥੇ ਟਰੱਕ ਚਲਾ ਚਲਾ ਕੇ ਖੁੱਸ ਚੱਲੇ ਜੇ, ਤੁਹਾਡੀਆਂ ਜ਼ਮੀਨਾਂ ਦੇ ਮਾਲਕ, ਤੁਹਾਡੇ ਕੋਠੀਆਂ ਦੇ ਮਾਲਕ 70-70 ਲੱਖ ਦੀਆਂ ਦੇ ਭਈਏ ਬਣ ਗਏ ਆ। ਪਛਤਾਓਗੇ, ਨਾ ਬਚਾਇਆ ਕੁਝ। ਤੇ ਮੈਂ ਇੱਕ ਚੀਜ਼ ਕਹਿ ਕੇ ਢਾਡੀ ਸਿੰਘਾਂ ਕੋਲੋਂ ਰਚਨਾ ਲਵਾਉਣ ਲੱਗਾ। UNO ਦੀ ਰਿਪੋਰਟ ਕਹਿੰਦੀ ਆ, ਧਿਆਨ ਨਾਲ ਸੁਣ ਲਿਓ, ਨਹੀਂ ਮੇਰੇ ਤੇ ਯਕੀਨ ਤੇ ਗੂਗਲ ਤੇ ਸਰਚ ਮਾਰ ਲਿਓ। UNO ਦੀ ਰਿਪੋਰਟ ਕਹਿੰਦੀ ਆ ਕਿ ਆਉਣ ਵਾਲੇ 100 ਸਾਲਾਂ ਤੋਂ ਪਹਿਲਾਂ ਪਹਿਲਾਂ ਦੁਨੀਆ ਦੇ ਵਿੱਚ ਪੰਜ ਇਹੋ ਜਿਹੀਆਂ ਥਾਵਾਂ ਹੋਣਗੀਆਂ ਜਿੱਥੇ ਅਨਾਜ ਪੈਦਾ ਹੋਣਾ ਵਾ, ਉਹਨਾਂ ਵਿੱਚੋਂ ਪੰਜਾਬ ਇੱਕ ਆ। ਗਲੋਬਲ ਵਾਰਮਿੰਗ ਨੇ ਕੈਨੇਡਾ, ਅਮਰੀਕਾ ਤੇ ਇੰਗਲੈਂਡ ਵਰਗੇ ਦੇਸ਼ ਸਭ ਤੋਂ ਪਹਿਲਾਂ ਫੇਲ ਕਰਨੇ ਆ। ਆ ਵੱਡੇ ਵੱਡੇ ਹਾਈਵੇ ਕਟੜਾ ਜੰਮੂ ਐਵੇਂ ਥੋੜਾ ਤੁਹਾਡੇ ਇੱਥੇ ਨਿਕਲਣ ਲੱਗੇ ਆ, ਤੇ ਇੱਥੇ ਹੈ ਕੱਖ ਨਹੀਂ ਆ। ਤੇ ਸਰਕਾਰਾਂ ਏਡੇ ਵੱਡੇ ਹਾਈਵੇ ਕਿਉਂ ਬਣਾਉਣ ਲੱਗੀਆਂ ਵਾ? ਕਿਉਂਕਿ ਇੱਥੋਂ ਦਾ ਵਪਾਰ ਅਰਬ ਤੱਕ ਜਾਣਾ ਵਾ। ਜੇ ਨਾ ਜਾਊ ਤੇ ਫੇਰ ਆਖ ਦਿਓ ਮੈਨੂੰ, ਸੱਦ ਲਿਓ ਫੇਰ 8-10 ਸਾਲਾਂ ਨੂੰ, ਤੁਹਾਡੇ ਸਾਹਮਣੇ ਸਾਰਾ ਕੁਝ, ਪਰ ਸਾਡੇ ਪੱਲੇ ਕੱਖ ਨਹੀਂ ਜਾਣਾ। ਇਸ ਕਰਕੇ ਭਾਈ ਜਿੰਨਾ ਕੁ ਜ਼ਮੀਨਾਂ ਹੈਗੀਆਂ, ਕਿੱਲਾ ਖੰਡ, 2 ਕਿੱਲੇ, 4 ਕਿੱਲੇ, ਔਖਾ ਸੌਖਾ ਟਾਈਮ ਕੱਢ ਲਓ, ਔਖੇ ਹੋ ਕੇ ਜ਼ਮੀਨ ਨਾ ਵੇਚੋ। 2030-32 ਤੋਂ ਪਹਿਲਾਂ ਤੇ ਬਿਲਕੁਲ ਨਾ ਵੇਚਿਓ। ਪਰ ਅਗਲਿਆਂ ਨੇ ਤੁਹਾਨੂੰ 10-10 ਕਰੋੜ ਵੀ ਦੇਣਾ ਜੇ, ਕਿਉਂਕਿ ਜ਼ਮੀਨ ਖਾਲੀ ਕਰਾਉਣੀ ਹੈ ਉਹਨਾਂ ਨੇ। ਆ ਖਿੱਤਾ ਖਾਲੀ ਕਰਾਉਣਾ ਤੁਹਾਡੇ ਕੋਲੋਂ। ਅਜੇ ਤੇ 70-70 ਲੱਖ ਦੇਣ ਦਾ ਤੁਹਾਨੂੰ, ਉਹਨਾਂ ਨੇ 5-5 ਕਰੋੜ ਵੀ ਦੇਣਾ ਪਿਆ ਤਾਂ ਉਹਨਾਂ ਉਹ ਵੀ ਦੇ ਦੇਣਾ ਵਾ। ਤੇ ਖਾਧਿਆਂ ਤੇ ਖੂਹ ਖਾਧੇ ਜਾਣੇ ਆ। ਮੇਰਾ ਅੰਮ੍ਰਿਤਸਰ ਜ਼ਿਲ੍ਹਾ ਵਾ, ਜਦੋਂ ਤੁਸੀਂ ਰਾਜੇ ਸਾਂਸੀ ਏਅਰਪੋਰਟ ਨੂੰ ਜਾਓ ਨਾ, ਉੱਥੇ ਦੋ ਤਿੰਨ ਪਿੰਡ ਪੈਂਦੇ, ਮੀਰਾਂਕੋਟ, ਹੇਰ ਪਿੰਡ, ਉਹਨਾਂ ਪਿੰਡਾਂ 'ਚ ਮੈਂ ਦੀਵਾਨ ਲਵਾਏ ਆ। ਰੈਡੀਸਨ ਬਲੂ ਵਰਗੇ ਵੱਡੇ ਵੱਡੇ ਹੋਟਲ ਉੱਥੇ ਬਣੇ ਆ। ਉਹਨਾਂ ਹੋਟਲਾਂ ਦੇ ਮਗਰਲੇ ਬੰਨੇ ਪਿੰਡ ਆ ਤੇ ਹੋਟਲ ਬਣੇ ਉਹਨਾਂ ਦੀਆਂ ਜ਼ਮੀਨਾਂ 'ਚ। ਜਦੋਂ ਮੈਂ ਕਿਤੇ ਦੀਵਾਨ ਲਾਉਣ ਜਾਵਾਂ, ਮੈਂ ਇੱਕ ਪਿੰਡ ਵਾਲਿਆਂ ਨੂੰ ਪੁੱਛਿਆ, ਉਹ ਪ੍ਰਬੰਧਕ ਮੇਰਾ ਸੱਜਣ ਬਣ ਗਿਆ। ਮੈਂ ਕਿਹਾ ਵੀ ਆਹ ਜਿਹੜੀ ਜ਼ਮੀਨ ਆ ਤੁਹਾਡੀ ਆ, ਤੁਹਾਡੇ ਪਿੰਡ ਦੀ ਆ, ਤੇ ਹੋਟਲ ਨੇ ਤੁਹਾਡਾ ਸਾਰਾ ਪਿੰਡ ਲੁਕਾ ਦਿੱਤਾ, ਤੁਹਾਨੂੰ ਫਾਇਦਾ ਹੋਇਆ ਕੋਈ? ਕਹਿੰਦਾ ਉਹਨਾਂ ਦਿਨਾਂ ਦੇ ਵਿੱਚ 2-2 ਕਰੋੜ ਰੁਪਈਆ ਦਿੱਤਾ ਸੀ ਸਾਨੂੰ ਇਹਨਾਂ ਨੇ, 2-2 ਕਰੋੜ ਰੁਪਈਆ। ਤੇ ਮੈਂ ਕਿਹਾ ਕਿੱਥੇ ਗਏ? ਕਹਿੰਦਾ 2 ਸਾਲਾਂ ਤੋਂ ਪਹਿਲਾਂ ਪਹਿਲਾਂ 2-2 ਕਰੋੜ ਖਾ ਕੇ ਅਸੀਂ ਮਿੱਟੀ ਕਰ ਦਿੱਤਾ। ਅੱਜ ਸਾਡੇ ਨਿਆਣੇ ਇਹਨਾਂ ਹੋਟਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਣ ਨੂੰ ਤਰਸਣ ਡਏ ਆ। ਜੇ ਨਾ ਦੇਣ ਆਉਣਗੇ ਤੇ ਫਿਰ ਦੱਸ ਦਿਓ।